ਲੋਕ ਸਭਾ ਦੀ ਵੋਟ ਵਾਸਤੇ ਬੇਨਤੀ ਕੀਤੀ ਹੈ ਔਰ ਬਹੁਤ ਹੀ ਰਿਸਪੌਂਸ ਮਿਲਿਆ। ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ, ਇਹ ਵੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਓ, ਮੈਨੂੰ ਟਾਈਮ ਦਿੱਤਾ ਹੋਇਆ ਉਹਨਾਂ ਨੇ ਕਿ ਕੱਲ੍ਹ ਤੁਸੀਂ ਆਓ ਸ਼ਾਮ ਦੇ ਟਾਈਮ, ਆਪਣੀ ਬਰਾਦਰੀ ਦੇ ਜਿਹੜੇ ਵੀ ਤੁਹਾਡੇ ਬੰਦੇ ਜਿਨ੍ਹਾਂ ਨੂੰ ਸਮੱਸਿਆ ਜਿੰਨੀਆਂ ਸਮੱਸਿਆਵਾਂ ਨੇ, ਸਾਰਿਆਂ ਨੂੰ ਇਕੱਠੇ ਕਰਕੇ ਤੁਸੀਂ ਮੇਰੇ ਕੋਲ ਲੈ ਕੇ ਆਓ ਤੇ ਜੋ ਮੈਂ ਪਹਿਲ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰੂੰ।
ਅੱਜ ਆਪਣੇ ਭਰਾਵਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕ ਸਭਾ ਦੀ ਵੋਟ ਵਾਸਤੇ ਬੇਨਤੀ ਕੀਤੀ ਹੈ ਔਰ ਬਹੁਤ ਹੀ ਰਿਸਪੌਂਸ ਮਿਲਿਆ। ਹਾਲੇ ਅਸੀਂ ਥੋੜਾ ਲੇਟ ਹੋ ਗਏ, ਪਰ ਹਾਲ ਫਿਰ ਵੀ ਫੁੱਲ ਸੀਗਾ। ਬਹੁਤ ਵਧੀਆ ਚਰਚਾ ਹੋਈ ਹੈ। ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ, ਇਹ ਵੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਦੱਸਿਆ ਇਹਨਾਂ ਨੇ ਕੁਝ ਕੁਝ ਅਸੀਂ ਬਾਅਦ ਦੇ ਵਿੱਚ ਬੈਠ ਕੇ ਜਿਹੜਾ ਉਹ ਸੋਲੂਸ਼ਨ ਕਰ ਲਾਂਗੇ। ਸਭ ਨੇ ਕਿਹਾ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਊਗੀ, ਇਸ ਕਰਕੇ ਮਨ ਬਹੁਤ ਖੁਸ਼ ਹੋਇਆ ਔਰ ਅੱਜ ਲੀਡ ਜਿਹੜੀ ਆ ਸਾਡੀ ਹੋਰ ਵੱਧ ਗਈ।
ਹਾਂ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਕੇ ਜਿਹੜੀ ਮੀਟਿੰਗ ਕਰਾਈ ਗਈ, ਕੀ ਮੀਟਿੰਗ ਸੀਗੀ ਤੇ ਧਾਰੀਵਾਲ ਸਾਹਿਬ ਨੇ ਕੀ ਵਿਸ਼ਵਾਸ ਦਿਵਾ ਕੇ ਗਏ?
ਜੀ, ਮੈਂ Jaswinder Singh Kanda, youth vice president Aam Aadmi Party ਤੋਂ ਅੱਜ ਪੰਜਾਬ। ਅੱਜ ਦੀ ਜੋ ਮੀਟਿੰਗ ਹੈ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਹੱਕ ਵਿੱਚ ਰੱਖੀ ਗਈ ਸਵਰਨਕਾਰ ਬਰਾਦਰੀ ਵੱਲੋਂ, ਤੇ ਸਾਰਿਆਂ ਨੇ ਅੱਜ ਨਿਰਣੇ ਲਿਆ ਹੈ ਸਾਰੀ ਬਰਾਦਰੀ ਨੇ ਕਿ ਆਪਾਂ ਸਰਦਾਰ ਧਾਰੀਵਾਲ ਸਾਹਿਬ ਨੂੰ ਵੋਟ ਪ- ਪਾ ਕੇ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ, ਤੇ ਜਿੰਨੀਆਂ ਵੀ ਬਰਾਦਰੀ ਦੀਆਂ ਸਮੱਸਿਆਵਾਂ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਪਈਆਂ ਨੇ, ਧਾਰੀਵਾਲ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਨੇ, ਬਰਾਦਰੀ ਨਾਲ ਵਾਅਦਾ ਕਰਕੇ ਗਏ ਨੇ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ, ਹੱਲ ਕੀਤਾ ਜਾਏਗਾ। ਜਿਹੜੀਆਂ ਪਹਿਲੀਆਂ ਜਿਹੜੀਆਂ ਅੱਗੇ ਵੀ ਆਉਣਗੀਆਂ, ਉਹਨਾਂ ਨੂੰ ਵੀ ਹੱਲ ਕੀਤਾ ਜਾਏਗਾ, ਤੇ ਪਾਰਟੀ ਹਮੇਸ਼ਾ ਬਰਾਦਰੀ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।
ਪਹਿਲਾਂ ਕੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਸੀ ਇਸ ਸੰਕਾਰ?
ਪਹਿਲਾਂ ਸਵਰਨਕਾਰ ਬਰਾਦਰੀ ਨੂੰ ਜਿਵੇਂ ਕਿਸੇ ਦੀ ਚੋਰੀ ਹੋ ਗਈ, ਕਿਸੇ ਇੱਕ ਇੱਕ ਦੀ ਡਾਕਾ ਮਾਰ ਲਿਆ, ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਜ਼ਿਆਦੀਆਂ ਸਮੱਸਿਆਵਾਂ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ, ਤੇ ਉਹਦੇ ਆਧਾਰ ਤੇ ਹੀ ਕਿ ਉਹਨਾਂ ਵੱਲੋਂ ਸਾਰੀਆਂ ਮਸ- ਸਮੱਸਿਆਵਾਂ ਨੂੰ ਹੱਲ ਕੀਤਾ ਜਾਏਗਾ।
ਠੀਕ ਹੈ, ਤੇ ਬ- ਉਹਨਾਂ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਵੀ ਤੁਹਾਨੂੰ ਵੀ ਦੱਸਿਆ ਗਿਆ ਵੀ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਵੀ ਉਹਦਾ ਹੱਲ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਓ, ਮੈਨੂੰ ਟਾਈਮ ਦਿੱਤਾ ਹੋਇਆ ਉਹਨਾਂ ਨੇ ਕਿ ਕੱਲ੍ਹ ਤੁਸੀਂ ਆਓ ਸ਼ਾਮ ਦੇ ਟਾਈਮ, ਆਪਣੀ ਬਰਾਦਰੀ ਦੇ ਜਿਹੜੇ ਵੀ ਤੁਹਾਡੇ ਬੰਦੇ ਜਿਨ੍ਹਾਂ ਨੂੰ ਸਮੱਸਿਆ ਜਿੰਨੀਆਂ ਸਮੱਸਿਆਵਾਂ ਨੇ, ਸਾਰਿਆਂ ਨੂੰ ਇਕੱਠੇ ਕਰਕੇ ਤੁਸੀਂ ਮੇਰੇ ਕੋਲ ਲੈ ਕੇ ਆਓ ਤੇ ਜੋ ਮੈਂ ਪਹਿਲ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰੂੰ।
ਅੱਜ ਆਪਣੇ ਭਰਾਵਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕ ਸਭਾ ਦੀ ਵੋਟ ਵਾਸਤੇ ਬੇਨਤੀ ਕੀਤੀ ਹੈ ਔਰ ਬਹੁਤ ਹੀ ਰਿਸਪੌਂਸ ਮਿਲਿਆ। ਹਾਲੇ ਅਸੀਂ ਥੋੜਾ ਲੇਟ ਹੋ ਗਏ, ਪਰ ਹਾਲ ਫਿਰ ਵੀ ਫੁੱਲ ਸੀਗਾ।
ਬਹੁਤ ਵਧੀਆ ਚਰਚਾ ਹੋਈ ਹੈ। ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ, ਇਹ ਵੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਦੱਸਿਆ ਇਹਨਾਂ ਨੇ ਕੁਝ ਕੁਝ, ਅਸੀਂ ਬਾਅਦ ਦੇ ਵਿੱਚ ਬੈਠ ਕੇ ਜਿਹੜਾ ਉਹ ਸੋਲੂਸ਼ਨ ਕਰ ਲਾਂਗੇ। ਸਭ ਨੇ ਕਿਹਾ ਕਿ ਵੋਟ ਆਮ ਆਦਮੀ ਪਾਰਟੀ ਨੂੰ ਪਊਗੀ, ਇਸ ਕਰਕੇ ਮਨ ਬਹੁਤ ਖੁਸ਼ ਹੋਇਆ ਔਰ ਅੱਜ ਲੀਡ ਜਿਹੜੀ ਆ ਸਾਡੀ ਹੋਰ ਵੱਧ ਗਈ।
ਹਾਂ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਮੀਟਿੰਗ ਕਰਾਈ ਗਈ, ਕੀ ਮੀਟਿੰਗ ਸੀਗੀ ਤੇ ਧਾਰੀਵਾਲ ਸਾਹਿਬ ਨੇ ਕੀ ਵਿਸ਼ਵਾਸ ਦਿਵਾ ਕੇ ਗਏ?
ਜੀ, ਮੈਂ Jaswinder Singh Kanda, youth vice president, Aam Aadmi Party ਤੋਂ ਅੱਜ ਪੰਜਾਬ। ਅੱਜ ਦੀ ਜੋ ਮੀਟਿੰਗ ਹੈ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਹੱਕ ਵਿੱਚ ਰੱਖੀ ਗਈ ਸਵਰਨਕਾਰ ਬਰਾਦਰੀ ਵੱਲੋਂ, ਤੇ ਸਾਰਿਆਂ ਨੇ ਅੱਜ ਨਿਰਣੇ ਲਿਆ ਹੈ, ਸਾਰੀ ਬਰਾਦਰੀ ਨੇ, ਕਿ ਆਪਾਂ ਸਰਦਾਰ ਧਾਰੀਵਾਲ ਸਾਹਿਬ ਨੂੰ ਵੋਟ ਪ- ਪਾ ਕੇ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਤੇ ਜਿੰਨੀਆਂ ਵੀ ਬਰਾਦਰੀ ਦੀਆਂ ਸਮੱਸਿਆਵਾਂ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਪਈਆਂ ਨੇ, ਧਾਰੀਵਾਲ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਨੇ, ਬਰਾਦਰੀ ਨਾਲ ਵਾਅਦਾ ਕਰਕੇ ਗਏ ਨੇ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ, ਹੱਲ ਕੀਤਾ ਜਾਏਗਾ। ਜਿਹੜੀਆਂ ਪਹਿਲੀਆਂ ਜਿਹੜੀਆਂ ਅੱਗੇ ਵੀ ਆਉਣਗੀਆਂ, ਉਹਨਾਂ ਨੂੰ ਵੀ ਹੱਲ ਕੀਤਾ ਜਾਏਗਾ। ਤੇ ਪਾਰਟੀ ਹਮੇਸ਼ਾ ਬਰਾਦਰੀ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।
ਪਹਿਲਾਂ ਕੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਸੀ ਸਵਰਨਕਾਰ?
ਪਹਿਲਾਂ ਸਵਰਨਕਾਰ ਬਰਾਦਰੀ ਨੂੰ ਜਿਵੇਂ ਕਿਸੇ ਦੀ ਚੋਰੀ ਹੋ ਗਈ, ਕਿਸੇ ਇੱਕ ਇੱਕ ਦੀ ਡਾਕਾ ਮਾਰ ਲਿਆ, ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਜ਼ਿਆਦੀਆਂ ਸਮੱਸਿਆਵਾਂ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ, ਤੇ ਉਹਦੇ ਆਧਾਰ ਤੇ ਹੀ ਕਿ ਉਹਨਾਂ ਵੱਲੋਂ ਸਾਰੀਆਂ ਮਸ- ਸਮੱਸਿਆਵਾਂ ਨੂੰ ਹੱਲ ਕੀਤਾ ਜਾਏਗਾ।
ਠੀਕ ਹੈ। ਤੇ ਬ- ਉਹਨਾਂ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਵੀ ਤੁਹਾਨੂੰ ਵੀ ਦੱਸਿਆ ਗਿਆ ਵੀ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਵੀ ਉਹਦਾ ਹੱਲ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਓ, ਮੈਨੂੰ ਟਾਈਮ ਦਿੱਤਾ ਹੋਇਆ ਉਹਨਾਂ ਨੇ ਕਿ ਕੱਲ ਤੁਸੀਂ ਆਓ ਸ਼ਾਮ ਦੇ ਟਾਈਮ, ਆਪਣੀ ਬਰਾਦਰੀ ਦੇ ਜਿਹੜੇ ਵੀ ਤੁਹਾਡੇ ਬੰਦੇ ਜਿਨ੍ਹਾਂ ਨੂੰ ਸਮੱਸਿਆ ਜਿੰਨੀਆਂ ਸਮੱਸਿਆਵਾਂ ਨੇ, ਸਾਰਿਆਂ ਨੂੰ ਇਕੱਠੇ ਕਰਕੇ ਤੁਸੀਂ ਮੇਰੇ ਕੋਲ ਲੈ ਕੇ ਆਓ, ਤੇ ਜੋ ਮੈਂ ਪਹਿ- ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰੂੰਗਾ।